ਹਾਂਜੀ ਕਿਸਾਨ ਵੀਰੋ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਦੱਸਾਂਗੇ ਵੀ ਸਰੋਂ ਦੇ ਚੰਗੇ ਝਾੜ ਦੇ ਲੈਣ ਦੇ ਲਈ ਆਪਾਂ ਇਸ ਸਮੇਂ ਕਿਹੜਾ ਕਿਹੜੇ ਉਹਦੇ ਵਿੱਚ ਖਾਦ ਪਾਈਏ, ਪਾਣੀ ਦਾ ਪ੍ਰਬੰਧਨ ਹੈ ਨਾ, ਵੀ 30-35 ਦਿਨਾਂ ਦੀ ਫਸਲ ਨੂੰ। ਆਹ ਹੁਣ ਇਹ ਜਿਹੜੀ ਆਪਣੇ ਸਰੋਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਜੀ, ਇਹ ਸਰੋਂ 12 ਨਵੰਬਰ ਦੀ ਬਿਜਾਈ ਕੀਤੀ ਹੋਈ ਹੈ ਜੀ। ਅਤੇ ਅੱਜ ਦੀ ਇਹ ਜਿਹੜੀ ਮੈਂ ਵੀਡੀਓ ਬਣਾ ਰਿਹਾ, ਇਹ ਬਣਾ ਰਿਹਾ 22 ਦਸੰਬਰ ਨੂੰ। ਤਾਂ ਕਹਿ ਲਓ ਕਿ 40 ਦਿਨਾਂ ਦੀ ਇਹ ਸਰੋਂ ਦੀ ਫਸਲ ਜਿਹੜੀ ਆ ਹੋ ਚੁੱਕੀ ਹੈ ਜੀ। ਅਤੇ ਇਹ ਸਰੋਂ ਨੂੰ ਹੁਣ ਆਪਾਂ ਪਹਿਲਾ ਪਾਣੀ ਲਗਾਉਣਾ ਸ਼ੁਰੂ ਕਰ ਦਿੱਤਾ ਹੈਗਾ ਜੀ। ਅਤੇ ਇਸ ਪਾਣੀ ਦੇ ਵਿੱਚ, ਪਹਿਲੇ ਪਾਣੀ ਦੇ ਵਿੱਚ ਆਪਾਂ ਯੂਰੀਆ ਇੱਕ ਗੱਟਾ ਦੇ ਰਹੇ ਹਾਂ ਅਤੇ ਯੂਰੀਆ ਦੇ ਨਾਲ ਆਪਾਂ ਦੇ ਰਹੇ ਹਾਂ ਜੀ ਸਲਫਰ। ਸਲਫਰ ਕਹਿੰਦੇ ਸਰੋਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਹਦੇ ਝਾੜ 'ਤੇ ਚੰਗਾ ਰਿਜ਼ਲਟ ਦਿੰਦਾ ਸਲਫਰ। ਸਲਫਰ ਆਪਾਂ ਇਸ ਤੋਂ ਪਹਿਲਾਂ ਬਿਜਾਈ ਦੇ ਸਮੇਂ ਆਪਾਂ ਪਾਇਆ ਸੀਗਾ ਇੱਕ ਬੈਗ ਯੂਰੀਆ ਆਪਣੇ DAP ਦਾ ਅਤੇ ਦੋ ਬੈਗ ਪਾਏ ਸੀ ਆਪਾਂ ਇੱਕ ਕਿੱਲੇ ਦੇ ਸੁਪਰ ਦੇ। ਵੈਸੇ ਤਾਂ ਕਹਿੰਦੇ ਵੀ ਜਦੋਂ ਸੁਪਰ ਪਾ ਦਈਏ ਤਾਂ ਸਲਫਰ ਹੈ ਜਿਹੜੀ ਉਹਦੀ ਮਾਤਰਾ ਜਿਹੜੀ ਹੁਣ ਕੋਰ 'ਤੇ ਪਾਉਣ ਦੀ ਘਟਾ ਦੇਣੀ ਚਾਹੀਦੀ ਹੈ, ਪਰੰਤੂ ਅਸੀਂ ਜਿਹੜੀ ਕਿੱਲੇ ਦੀ ਪਾਈ ਹੈਗੀ ਉਹ 8 ਤੋਂ ਲੈ ਕੇ 10 ਕਿੱਲੋ ਕਿੱਲੇ ਦੀ ਪਾਈ ਹੈ ਜੀ। ਆਪਾਂ ਉੱਤਮ ਦੀ ਪਾਈ ਹੈ, ਕੋਈ ਮੈਂ ਕੰਪਨੀ ਦਾ ਨਹੀਂ ਕੋਈ ਉਹ ਕਰ ਰਿਹਾ। ਤੁਸੀਂ ਕੋਈ ਵੀ ਮਰਜ਼ੀ ਦਾਣੇਦਾਰ ਪਾ ਸਕਦੇ ਹੋ। ਇਹਦਾ 45-50 ਰੁਪਈਏ ਤੁਹਾਨੂੰ ਰੇਟ ਮਿਲ ਜੂਗਾ। ਇਫਕੋ ਦਾ ਰੇਟ ਹੈਗਾ ਜੀ 65 ਰੁਪਏ, ਇਫਕੋ ਦਾ 65 ਰੁਪਏ ਰੇਟ। ਦਾਣੇਦਾਰ ਸਲਫਰ ਆਪਾਂ ਪਾ ਰਹੇ ਹਾਂ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਹੁੰਦੀ ਹੈ ਜਿਹੜੀ, ਇਹ ਆਪਾਂ ਨੂੰ ਦੂਸਰੀ ਸਲਫਰ ਨਾਲੋਂ, ਇਹ ਕਈ ਵੀਰ ਕਹਿ ਦਿੰਦੇ ਨੇ ਵੀ ਇਹ ਬਿਜਾਈ ਦੇ ਸਮੇਂ ਪਾਉਣੀ ਚਾਹੀਦੀ ਆ, ਅਤੇ ਵੈਸੇ ਇਹ ਖੁਰ ਜਾਂਦੀ ਹੁੰਦੀ ਆ, ਐਡੀ ਕੋਈ ਗੱਲ ਨਹੀਂ ਹੁੰਦੀ ਹੈਗੀ। ਤਾਂ ਤੁਸੀਂ ਸਲਫਰ ਪਾ ਸਕਦੇ ਹੋ ਕੋਈ ਮਰਜ਼ੀ ਕਿਸੇ ਵੀ ਕੰਪਨੀ ਦੀ, ਦਾਣੇਦਾਰ ਵੀ ਪਾ ਸਕਦੇ ਹੋ। ਦਾਣੇਦਾਰ ਦਾ ਇਹ ਹੈ ਵੀ ਆਪਣੀ ਉਸ ਨਾਲੋਂ ਰੇਟ ਆ ਜਿਹੜਾ ਉਹ ਫਰਕ ਪੈ ਜਾਊਗਾ। ਉਹ 100 ਰੁਪਏ ਮਿਲਦੀ ਹੈ ਕਿੱਲੋ ਜਿਹੜੀ ਪਾਊਡਰ ਫੋਮ ਦੇ ਵਿੱਚ ਹੁੰਦੀ ਹੈ। ਇਹ ਦਾਣੇਦਾਰ ਹੈ ਜਿਹੜੀ, ਇਹ 50-55 ਰੁਪਈਏ ਆਮ ਆਪਾਂ ਨੂੰ ਮਾਰਕੀਟ ਦੇ ਵਿੱਚ ਮਿਲ ਜਾਂਦੀ ਆ। ਤਾਂ ਇਸ ਤੋਂ ਇਲਾਵਾ ਇੱਕ ਬੈਗ ਆਪਾਂ ਕਿੱਲੇ ਦਾ ਯੂਰੀਆ ਪਾਵਾਂਗੇ। ਅਤੇ 35-40 ਦਿਨਾਂ ਦੀ ਫਸਲ ਹੁਣ ਕੋਰਾ ਪੈਣ ਲੱਗ ਗਿਆ, ਸੁੱਕਾ, ਤਾਂ ਕਰਕੇ ਇਹਨੂੰ ਪਾਣੀ ਹੁਣ ਲਗਾ ਰਹੇ ਹਾਂ। ਅਤੇ ਬਾਕੀ ਇਹਦਾ ਬਹੁਤ ਸ਼ਾਨਦਾਰ ਰਿਜ਼ਲਟ ਨੇਗੇ ਜੀ। ਅਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਕਿਸਾਨ ਭਰਾਵਾਂ ਦੇ ਨਾਲ। ਆਪਾਂ ਬਾਕੀ ਖੇਤੀਬਾੜੀ ਦੇ ਰਿਲੇਟਡ ਵੀਡੀਓ ਪਾਉਂਦੇ ਰਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।